ਵਿਧਾਨ ਸਭਾ ਹਲਕਾ ਫਿਲੌਰ ਦੇ ਅਧੀਨ ਆਉਂਦੇ ਪਿੰਡ ਛੋਕਰਾਂ ਵਿਖੇ ਪਿੰਡ ਦੀ ਪੰਚਾਇਤ ਵੱਲੋਂ ਕਿਰਪਾਲ ਸਿੰਘ ਪਾਲੀ ਸਰਪੰਚ ਦੀ ਅਗਵਾਈ ਦੇ ਵਿੱਚ ਆਮ ਇਜਲਾਸ ਕਰਵਾਇਆ ਗਿਆ, ਜਿਸ ਵਿੱਚ ਪੰਚਾਇਤ ਵੱਲੋਂ ਪਿੰਡ ਵਿੱਚ ਹੋ ਰਹੇ ਕੰਮਾਂ ਬਾਰੇ ਪਿੰਡ ਵਾਸੀਆਂ ਨੂੰ ਜਾਣਕਾਰੀ ਦਿੱਤੀ ਗਈ ਅਤੇ ਇਸ ਮੌਕੇ ਕੀਤੇ ਜਾਣ ਵਾਲੇ ਕੰਮਾਂ ਬਾਰੇ ਵੀ ਪੰਚਾਇਤ ਵੱਲੋਂ ਨਗਰ ਨਿਵਾਸੀਆਂ ਨੂੰ ਦੱਸਿਆ ਗਿਆ। ਇਸ ਮੌਕੇ ਪਿੰਡ ਦੀ ਪੰਚਾਇਤ ਦਾ ਸਹਿਯੋਗ ਕਰਨ ਤੇ ਸਰਦਾਰ ਨਛੱਤਰ ਸਿੰਘ ਯੂਕੇ ਅਤੇ ਪੰਡਤ ਵਿਪਨ ਕੁਮਾਰ ਜੀ ਨੂੰ ਵਿਸ਼ੇਸ਼ ਤੌਰ ਤੇ ਪੰਚਾਇਤ ਵੱਲੋਂ ਅਤੇ ਨਗਰ ਨਿਵਾਸੀਆਂ ਵੱਲੋਂ ਸਨਮਾਨਿਤ ਕੀਤਾ ਗਿਆ। ਇਜਲਾਸ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ NRI ਭਰਾਵਾਂ ਵੱਲੋਂ ਪਿੰਡ ਦੀ ਪੰਚਾਇਤ ਨੂੰ ਪੂਰਨ ਸਹਿਯੋਗ ਦੇਣ ਦਾ ਵਾਅਦਾ ਵੀ ਕੀਤਾ ਗਿਆ।
ਸੋ ਜਿਹੜੀ ਇਹ ਨਵੀਂ ਟੀਮ ਤਿਆਰ ਹੋਈ ਹੈ, ਜਿਨ੍ਹਾਂ ਨੇ ਕਿ ਤੁਸੀਂ ਇੱਕ ਬਹੁਤ ਵਧੀਆ ਮੌਕਾ ਦਿੱਤਾ ਹੈ, ਮੈਂ ਆਸ ਕਰਦਾ ਇਹਨਾਂ ਤੋਂ ਔਰ NRI ਵੀਰਾਂ ਤੋਂ, ਬਜ਼ੁਰਗਾਂ ਤੋਂ ਇਹ ਆਸ ਕਰਦਾ ਕਿ ਬਹੁਤ ਸਹਿਯੋਗ, ਜਿਸ ਤਰ੍ਹਾਂ ਇਹਨਾਂ ਨੇ ਪਹਿਲਾਂ ਸਹਿਯੋਗ ਦੇ ਕੇ ਜੇ ਕੋਈ ਅੜਦਾ ਥੁੜਦਾ ਕੰਮ ਨਗਰ ਦਾ ਰਹਿੰਦਾ ਸੀ, ਇਹਨਾਂ ਨੇ ਆਪਣੇ ਸਹਿਯੋਗ ਦੁਆਰਾ ਉਹ ਪੂਰਾ ਕਰਨ ਦਾ ਯਤਨ ਕੀਤਾ ਹੈ। ਜਿਵੇਂ ਕਿ ਅੱਜ ਹੀ ਜੋ ਕਿ ਇਹਨਾਂ ਨੇ ਇਹ ਗਲੀ ਦੀ ਗੱਲ ਕੀਤੀ ਹੈ, ਜਿੰਨਾ ਵੀ ਉਹਨਾਂ ਦਾ ਖਰਚਾ ਹੋਇਆ ਹੈ, ਉਹਨਾਂ ਨੇ ਬਹੁਤ ਹੀ ਆਪਣੇ ਦਸਵੰਧ ਕੱਢ ਕੇ, ਸਮਝ ਲਓ, ਉਹਨਾਂ ਨੇ ਇਹ ਉਪਰਾਲੇ ਨੂੰ ਕਰਕੇ ਇੱਕ ਯੋਗਦਾਨ ਪਾ ਕੇ ਇੱਕ ਵਧੀਆ ਉਪਰਾਲਾ ਕੀਤਾ ਹੈ। ਔਰ ਸਰਦਾਰ ਸਾਡੇ ਬਹੁਤ ਹੀ ਸਤਿਕਾਰਯੋਗ ਰਣਜੀਤ ਸਿੰਘ ਜੀ ਖਾਲਸਾ ਜੀ ਨੇ ਦੱਸਿਆ ਕਿ ਜਿਹੜੀ ਬਾਹਰਲੀ ਫਿਰਨੀ ਹੈ, ਉਹ ਬਹੁਤ ਦੇਰ ਦੀ ਅਧੂਰੀ ਪਈ ਹੈ। ਜੇ ਉਹ ਤੁਹਾਡਾ ਥੋੜ੍ਹਾ ਥੋੜ੍ਹਾ ਵੀ ਸਹਿਯੋਗ ਹੋਵੇ ਤਾਂ ਉਹ ਉਪਰਾਲਾ ਹੋ ਸਕਦਾ ਹੈ, ਕਿਉਂਕਿ ਸਰਕਾਰਾਂ ਬਹੁਤ ਹੀ ਘੱਟ ਸਾਡੇ ਨਾਲ ਰਾਬਤਾ ਕਾਇਮ ਕਰਕੇ ਜੇ ਕੋਈ ਗ੍ਰਾਂਟ ਦਿੰਦੀਆਂ ਵੀ, ਉਹਦੇ ਵਿੱਚ ਕੋਈ ਬਹੁਤ ਵਧੀਆ ਤਰੀਕੇ ਨਾਲ ਉਹ ਕੰਮ ਕਰਨ ਦਾ ਉਪਰਾਲਾ ਨਹੀਂ ਹੁੰਦਾ। ਜੇ ਤੁਸੀਂ ਨਾਲ ਉਪਰਾਲਾ ਕਰੋਗੇ ਤਾਂ ਉਹ ਇੱਕ
ਨਾ ਰਹੇ। ਚਲੋ, ਤਕਰੀਬਨ ਹੋ ਹੀ ਗਏ ਨੇ। ਬਾਕੀ ਰਹੀ ਗੱਲ ਆਪਣੀ ਇਹਦੇ ਵਿੱਚ ਸਾਰਾ ਹੀ ਹਿਸਾਬ ਕਿਤਾਬ ਦੱਸਣ ਦੀ, ਉਹ ਸਾਡੇ ਸਰਪੰਚ ਕਿਰਪਾਲ ਸਿੰਘ ਪਾਲੀ ਇਹ ਤੁਹਾਡੇ ਨਾਲ ਗੱਲ ਕਰੂਗੇ। ਬਾਕੀ ਉਹ ਤੋਂ ਪਹਿਲਾਂ ਜੇ ਕੋਈ ਪੰਚ ਗੱਲ ਕਿਸੇ ਨਾਲ ਕਰਨਾ ਚਾਹੁੰਦਾ ਹੋਵੇ, ਇਹ ਤਿਲਕ ਭਾਜੀ ਆਓ ਮਾੜਾ ਜਿਹਾ, ਤੁਸੀਂ ਜ਼ਰੂਰ ਆਪਣਾ ਵਿਚਾਰ ਦਿਓ। ਬਾਕੀ ਸਾਰੇ NRI ਵੀਰਾਂ ਦਾ ਫੇਰ ਦਿਲ ਤੋਂ ਧੰਨਵਾਦ ਕਰਦੇ ਹਾਂ। ਪੰਚਾਇਤ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਸਾਡਾ ਸਾਥ ਇੱਦਾਂ ਹੀ ਦਿੰਦੇ ਰਹੋ ਗਾਂਹ ਤੋਂ। ਤੇ
ਸਾਰੇ ਨਗਰ ਨਿਵਾਸੀਆਂ ਨੂੰ ਸਤਿ ਸ੍ਰੀ ਅਕਾਲ। ਸਟੇਜ ਤੇ ਕਦੇ ਬੋਲੇ ਤਾਂ ਹੈ ਨਹੀਂ, ਮੇਰਾ ਖਿਆਲ ਪਹਿਲਾ ਚਾਂਸ ਆ। ਪਰ ਮੈਂ ਜਿਹੜੀ ਗੱਲ ਕਰਨੀ ਆ, ਉਹ ਇਹ ਆ ਵੀ ਪਿਛਲੀਆਂ ਪੰਚਾਇਤਾਂ ਨੂੰ ਛੱਡ ਕੇ ਜਿੱਦਾਂ ਇਹਨਾਂ ਨੇ ਕਿਹਾ ਵੀ ਪਿਛਲੀਆਂ ਗੱਲਾਂ ਆਪਾਂ ਕਰਨੀਆਂ ਨਹੀਂ, ਪੰਚਾਇਤ ਕੋਲ ਤਾਂ ਹੈ ਹੀ ਵਧੀਆ ਮੌਕਾ, ਕਿਉਂਕਿ ਅਸੀਂ ਵੀ ਸਹਿਯੋਗ ਦੇਵਾਂਗੇ ਤੇ ਪਿੰਡ ਸਾਰਾ ਸਹਿਯੋਗ ਕਰਦਾ। ਪਰ ਫਿਰ ਵੀ ਪਿੰਡ ਵਾਲਿਆਂ ਨੂੰ ਬੇਨਤੀ ਆ ਵੀ ਪੜ੍ਹਿਆ ਲਿਖਿਆ ਸਰਪੰਚ ਆਪਾਂ ਨੂੰ ਮਿਲਿਆ ਤੇ ਇੱਦਾਂ ਦੇ ਮੌਕੇ ਵਾਰ-ਵਾਰ ਨਹੀਂ ਮਿਲਦੇ। ਸਾਰੀ ਪੰਚਾਇਤ ਪੜ੍ਹੀ ਲਿਖੀ ਆ, ਪੰਚਾਇਤ ਮਿਹਨਤੀ ਆ। ਮੇਰੀ ਬੇਨਤੀ ਪਿੰਡ ਵਾਲਿਆਂ ਨੂੰ ਇਹ ਆ ਵੀ ਕੋਈ ਵੀ ਇਨਸਾਨ, ਕੋਈ ਵੀ ਭੈਣ ਭਾਈ ਸਾਡਾ ਇਹਨਾਂ ਦੀਆਂ ਲੱਤਾਂ ਖਿੱਚਣ ਦੀ ਕੋਸ਼ਿਸ਼ ਨਾ ਕਰਿਓ। ਜਿਹੜਾ ਵੀ ਕੰਮ ਕਰਦੇ ਆ, ਮੈਂ ਦੇਖਿਆ ਵੀ ਹਰੇਕ ਪਿੰਡ ਦੇ ਵਿੱਚ ਤੇ ਆਪਣੇ ਪਿੰਡ ਵਿੱਚ ਵੀ ਇੱਦਾਂ ਆ, ਹਰ ਬੰਦਾ ਆਪਣੇ ਪਾਸੇ ਨੂੰ ਖਿੱਚਦਾ, ਸਾਡੇ ਉਹ ਨਹੀਂ ਹੈਗਾ ਜੀ, ਸਾਡੇ ਆਹ ਨਹੀਂ ਹੈਗਾ, ਸਾਡੇ ਆਹ ਕਰ ਦਿਓ, ਸਾਡੇ ਆਹ ਕਰ ਦਿਓ। ਮੇਰੀ ਬੇਨਤੀ ਆ ਵੀ ਆਪਾਂ ਜਿੱਦਾਂ ਪੰਚਾਇਤ ਕਰਦੀ ਆ, ਇਹਨਾਂ ਨੂੰ ਉਸ ਹਿਸਾਬ ਨਾਲ ਕਰਨਾ ਚਾਹੀਦਾ, ਕਿਉਂਕਿ ਅਨਪੜ੍ਹ ਸਰਪੰਚ ਹੋਵੇ, ਅਨਪੜ੍ਹ ਪੰਚ ਹੋਣ, ਉਹਨਾਂ ਨੂੰ ਦੱਸਣ ਦੀ ਲੋੜ ਪੈਂਦੀ ਆ ਵੀ ਜੀ ਤੁਸੀਂ ਆਹ ਕਰਨਾ ਤੇ ਤੁਸੀਂ ਆਹ ਕਰਨਾ। ਮੇਰੇ ਹਿਸਾਬ ਨਾਲ ਇਹਨਾਂ ਨੂੰ ਕੋਈ ਦੱਸਣ ਦੀ ਲੋੜ ਨਹੀਂ। ਪੜ੍ਹਿਆ ਲਿਖਿਆ ਸਰਪੰਚ ਆਪਾਂ ਨੂੰ ਪਹਿਲੀ ਵਾਰੀ ਮਿਲਿਆ ਤੇ ਆਪਾਂ ਇਹਨਾਂ ਦਾ ਸਹਿਯੋਗ ਕਰੀਏ। ਸਾਰੇ ਪਿੰਡ ਨੂੰ ਬੇਨਤੀ ਆ, ਕੋਈ ਬੰਦਾ ਇਹਨਾਂ ਦੇ ਕੰਮ 'ਚ ਅੜਿੱਕਾ ਨਾ ਪਾਵੇ। ਜਿੰਨਾ ਸਹਿਯੋਗ ਹੁੰਦਾ ਉਨਾ ਦਿਓ, ਅਸੀਂ ਵੀ ਦੇਵਾਂਗੇ। ਇੱਕ ਵਾਰ ਫੇਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਜੀ, ਆਹ ਚੰਦ ਸ਼ਬਦ ਜ਼ਰੂਰ ਕਹੋ।
ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੇਰਾ ਤਾਂ ਇਹੀ ਆ, ਜਦੋਂ ਵੀ ਮੈਂ ਪਿੰਡ ਦੇ ਵਿੱਚ ਆਉਂਦਾ, ਮੈਂ ਇਹ ਚਾਹੁੰਦਾ ਕੋਈ ਨਾ ਕੋਈ ਪਿੰਡ ਦੇ ਵਿੱਚ ਚੰਗਾ ਕੰਮ ਹੋਵੇ। ਮੈਂ ਪਹਿਲਾਂ ਤੋਂ ਵੀ ਆ ਕੇ ਸਾਰਿਆਂ ਨੂੰ ਅੱਜ ਤੋਂ 4-5 ਸਾਲ ਪਹਿਲਾਂ ਇਹੀ ਕਹਿੰਦਾ ਰਿਹਾ ਵੀ ਸਾਡੇ ਲਈ ਜੋ ਵੀ ਸੇਵਾ ਲਾਉਣੀ ਆ, ਅਸੀਂ ਸੇਵਾ ਤੋਂ ਪਿੱਛੇ ਨਹੀਂ ਜਾਂਦੇ ਕਦੇ ਵੀ। ਬਾਕੀ ਜਿੰਨੇ ਵੀ ਸਾਡੇ ਭਰਾ ਬਾਹਰੋਂ ਆਉਣਗੇ, ਅਸੀਂ ਸਮਾਂ ਸੇਵਾ ਹੋਰ ਵੀ ਲੈ ਕੇ ਦੇਵਾਂਗੇ, ਪਰ ਪਿੰਡ ਦੇ ਵਿੱਚ ਕੰਮ ਨਹੀਂ ਹੋਇਆ ਜੋ ਅਸੀਂ ਚਾਹੁੰਦੇ ਸੀ। ਮੈਂ ਪਹਿਲਾਂ ਵੀ ਬਹੁਤ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਮੈਂ ਤੁਹਾਨੂੰ ਟਰੈਕਟਰ ਵੀ ਲੈਣਾ, ਟਰਾਲੀ ਵੀ ਲੈਣਾ, ਤੁਹਾਨੂੰ ਲੋਹੇ ਦੇ ਡਰੰਮ ਲੈਣਾ, ਤੁਹਾਨੂੰ ਲਵਾ ਦਿੰਦਾ ਪਿੰਡ ਦੇ ਵਿੱਚ। ਵੀ ਪਹਿਲੀ ਗੱਲ ਇਹ, ਸਾਰੇ ਜਿੰਨੇ ਵੀ ਆਪਣਾ ਪਰਿਵਾਰ ਹੈਗਾ, ਚਾਹੇ ਬੰਦੇ ਆ, ਚਾਹੇ ਆਪਣੀਆਂ ਭੈਣਾਂ ਆ, ਚਾਹੇ ਭਰਾ ਆ, ਪਲਾਸਟਿਕ ਦੇ ਜਿਹੜੇ ਲਿਫਾਫੇ ਆ, ਜੇ ਤੁਸੀਂ ਉਹ ਚਾਹੋ ਆਪਣੇ ਘਰ ਜਾਲ ਸਕਦੇ ਆ ਉਹਨਾਂ ਨੂੰ।
ਸਾਰੇ ਨਗਰ ਨਿਵਾਸੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਕੋਈ ਨਹੀਂ, ਗੌਰਮੈਂਟਾਂ ਕੋਸ਼ਿਸ਼ ਕਰਦੀਆਂ ਤੇ ਆਪਣਾ ਵੀ ਫਰਜ਼ ਆ ਸਾਰੇ NRI ਭਰਾਵਾਂ ਦਾ, ਜੇ ਤੁਸੀਂ 1-1 ਹਜ਼ਾਰ ਪਾਉਂਡ ਕੱਢ ਲਓ, 1-1 ਲੱਖ ਬਣ ਜਾਂਦਾ ਤੇ ਤੁਹਾਨੂੰ ਕੋਈ ਬਾਹਲੀ ਮੁਸ਼ਕਲ ਨਹੀਂ ਹੈਗੀ, ਕਿਉਂਕਿ ਨਿਆਣੇ ਹੁਣ ਸਾਡੇ ਸਾਰਿਆਂ ਦੇ ਸੈੱਟ ਆ ਤੇ ਉੱਥੇ ਆਪਣਾ ਐਸ਼ ਕਰਦੇ ਆ। ਤੇ ਜਿਹੜੇ ਨਵੇਂ ਮੁੰਡੇ ਗਏ ਆ, ਉਹਨਾਂ ਨੂੰ ਤਾਂ ਜਿਹੜਾ ਤਕਲੀਫ ਹੁੰਦੀ ਆ, ਪਰ ਪੁਰਾਣੇ ਜਿਹੜੇ ਆ ਉਹਨਾਂ ਬੜੇ ਸੈਟਲ ਆ, ਆਪਣਾ ਗੁਜ਼ਾਰਾ ਕਰਦੇ ਆ। ਤੇ ਜਿੱਦਾਂ ਭੁਪਿੰਦਰ ਸਿੰਘ ਜੀ ਹੁਣੀ ਬੜਾ ਸਕੂਲ ਦੇ ਲਈ ਇਹਨਾਂ ਨੇ ਕੋਸ਼ਿਸ਼ ਕਰਦੇ ਆ ਵੀ ਐਤਕੀ ਵੀ ਇਹਨਾਂ ਨੇ ਬਹੁਤ ਸੋਹਣਾ ਜਿਹੜਾ ਉਹਨਾਂ ਨੂੰ ਇਨਾਮ ਦੇ ਕੇ ਤੇ ਜਿਹੜਾ ਗੌਰਮੈਂਟ ਸਕੂਲ ਦੇ ਵਿੱਚ ਸਾਰੇ ਨਿਆਣੇ ਪੜ੍ਹਨੇ ਚਾਹੀਦੇ ਆ, ਤੇ ਇਹ ਜਿਹੜੀ ਆ ਇਹਨਾਂ ਦਾ ਉਪਰਾਲਾ ਵੀ ਬਹੁਤ ਸੋਹਣਾ ਆ। ਤੇ ਇਹਨਾਂ ਨੂੰ ਵੀ ਬੇਨਤੀ ਆ ਵੀ ਜੋ ਡਿਵੈਲਪਮੈਂਟ ਜੋ ਆਪਣੀ ਪੰਚਾਇਤ ਕਰ ਰਹੀ ਆ, ਇਹਦੇ ਵਿੱਚ ਵੀ ਹਿੱਸਾ ਥੋੜ੍ਹਾ ਬਾਹਲਾ ਪਾਉਣਾ। ਹਾਂਜੀ, ਤੇ ਬਾਕੀ ਹੋਰ ਸਾਰੇ NRI ਭਰਾਵਾਂ ਨੂੰ ਵੀ ਬੇਨਤੀ ਆ ਕਿ ਇਸੇ ਤਰ੍ਹਾਂ ਹੀ ਕਰੋ, ਜੋ ਸਾਤੇ ਹੋਵੇ, ਜਿੰਨੀ ਵੀ ਸੇਵਾ ਲਾ ਦਿਓ, ਅਸੀਂ ਕਰਾਂਗੇ। ਵਾਹਿਗੁਰੂ ਜੀ ਕਾ
ਸਹਿਯੋਗ ਕੀਤਾ। ਆਉਣ ਵਾਲੇ ਸਮੇਂ ਦੇ ਵਿੱਚ ਦੇਖੋ, ਸਾਡਾ ਪਿੰਡ ਬਹੁਤ ਪਿਛੜਿਆ ਆ। ਜੇ ਬਾਕੀ ਪਿੰਡਾਂ ਨੂੰ ਅਸੀਂ ਆਲੇ ਦੁਆਲੇ ਨਿਗਾਹ ਮਾਰ ਲਈਏ, ਸਾਡਾ ਪਿੰਡ ਬਹੁਤ ਪਿੱਛੇ ਆ। ਚਲੋ, ਉਹਦੇ ਬਹੁਤ ਕਾਰਨ ਆ, ਉਹਨਾਂ ਨੂੰ ਪਿੱਛੇ ਛੱਡ ਦਿਓ, ਪਰ ਆਉਣ ਵਾਲੇ ਸਮੇਂ 'ਚ ਅਸੀਂ ਅੱਗੇ ਵਧਣ ਦੇ ਲਈ ਸਾਰੇ ਰਲ ਮਿਲ ਕੇ ਸਹਿਯੋਗ ਕਰੀਏ ਤਾਂ ਕਿ ਪਿੰਡ ਜਿਹੜਾ ਆ ਅੱਗੇ ਤਰੱਕੀ ਵੱਲ ਨੂੰ ਵੱਧ ਸਕੇ। ਜਿਹਦੇ ਵਿੱਚ ਸਕੂਲਾਂ ਦੇ ਵਿੱਚ ਬਹੁਤ ਕਮੀ ਆ, ਟੀਚਰ ਹੈ ਨਹੀਂ ਗੇ, ਨਿਆਣਿਆਂ ਨੂੰ ਬੈਠਣ ਨੂੰ ਸਹੀ ਥਾਂ ਹੈ ਨਹੀਂ ਗੇ, ਕੱਚੀਆਂ ਗਰਾਊਂਡਾਂ ਆ, ਇੰਟਰਲੋਕ ਨਹੀਂ ਲੱਗੇ ਹੋ। ਦੇਖੋ, ਹੈ ਤਾਂ ਇਹ ਬਹੁਤ ਵੱਡੇ ਖਰਚਿਆਂ ਦੀ ਲੋੜ ਵਾ। NRI ਵੀ ਜਿਹੜਾ ਸਹਿਯੋਗ ਕਰ ਦੇਣਗੇ, ਉਹਦੇ ਨਾਲ ਇਹ ਆ ਵੀ ਪਿੰਡ ਦੀ ਡਿਵੈਲਪਮੈਂਟ 'ਚ ਇੱਕ ਧੱਕਾ ਲੱਗ ਜਾਂਦਾ। ਡਿਵੈਲਪਮੈਂਟ ਤਾਂ ਸਹੀ ਜੇ ਸਰਕਾਰਾਂ ਹਿੰਮਤ ਮਾਰਨ ਦੱਬ ਕੇ ਵੀ ਆਪਾਂ ਆਹ ਉਪਰਾਲਾ ਕਰਨਾ ਆ, ਤੇ ਫੇਰ ਹੀ ਹੁੰਦੇ ਆ ਜ਼ਿਆਦਾਤਰ। ਹੁਣ ਮੌਜੂਦਾ ਸਰਕਾਰ ਬਣੀ ਨੂੰ ਲਗਭਗ 3 ਕੁ ਸਾਲ ਨਿਕਲ ਗਏ ਆ। ਮੈਨੂੰ ਲੱਗਦਾ ਨਹੀਂ ਵੀ ਕਿਸੇ ਪਿੰਡ 'ਚ ਕੋਈ ਚੱਜ ਦੀ ਗ੍ਰਾਂਟ ਆਈ ਹੋਊਗੀ, ਜਿਹਦੇ ਸਾਡਾ ਪਿੰਡ ਤਾਂ ਬਹੁਤ ਪਿਛੜਿਆ ਹੈ। ਆਉਣ ਵਾਲੇ ਸਮੇਂ 'ਚ ਚਲੋ ਸਰਕਾਰਾਂ ਹਿੰਮਤ ਮਾਰਨ, ਸਾਡੇ ਪਿੰਡ ਦਾ ਵੀ ਵੱਧ ਤੋਂ ਵੱਧ ਜਿੰਨਾ ਕੁ ਹੋ ਸਕਦਾ ਸਾਨੂੰ ਫੰਡ ਦੇਣ। ਪਿੰਡ ਦੀਆਂ ਪੰਚਾਇਤਾਂ ਤਦੇ ਹੀ ਕੰਮ ਕਰ ਸਕਦੀਆਂ ਜੇ ਉਹਨਾਂ ਕੋਲ ਮੌਜੂਦਾ ਫੰਡ ਪਏ ਹੋਣ।
ਨਿਵਾਸੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਪਹਿਲਾਂ ਵੀ ਮੈਂ ਬੇਨਤੀ ਕੀਤੀ ਸੀ ਵੀ ਪੰਚਾਇਤਾਂ ਜਿਹੜੀਆਂ ਤੁਸੀਂ ਸਾਰਿਆਂ ਨੇ ਬਹੁਤ ਮਾਣ ਬਖਸ਼ਿਆ ਹੈ, ਨਗਰ ਨਿਵਾਸੀਆਂ ਨੇ ਜੋ ਨਵੀਂ ਪੰਚਾਇਤ ਚੁਣੀ ਹੈ, ਜੋ ਪੰਚਾਇਤਾਂ ਦੇ ਫਰਜ਼ ਨੇ ਕਿ ਪਿੰਡ ਦੀ ਤਰੱਕੀ ਲਈ, ਪਿੰਡ ਦੇ ਵਿਕਾਸ ਦੇ ਲਈ ਯੋਗਦਾਨ ਪਾਉਣਾ, ਯਤਨ ਕਰਨੇ, ਪਿੰਡ ਨੂੰ ਅੱਗੇ ਲੈ ਕੇ ਜਾਣਾ, ਉਸ ਦੇ ਲਈ ਪਹਿਲੇ ਹੀ ਦਿਨ ਤੋਂ ਜਦੋਂ ਤੋਂ ਇਹ ਪੰਚਾਇਤ ਚੁਣੀ ਗਈ ਹੈ, ਪੰਚਾਇਤ ਦੀਆਂ ਮੀਟਿੰਗਾਂ ਹੋਈਆਂ, ਉਸੇ ਦਿਨ ਤੋਂ ਜਿਹੜਾ ਹੈ ਵਿਕਾਸ ਕਾਰਜਾਂ ਦੇ ਲਈ ਇਹ ਪੰਚਾਇਤ ਯਤਨਸ਼ੀਲ ਹੈ। ਵਿੱਚ ਲਗਾਤਾਰ ਵਿਕਾਸ ਦੇ ਕੰਮ ਹੋਣ। ਬਹੁਤ ਬਹੁਤ ਧੰਨਵਾਦ। ਸਰਦਾਰ ਨਛੱਤਰ ਸਿੰਘ ਯੂਕੇ ਸਾਡੇ ਪਿੰਡ ਪਹੁੰਚੇ, ਜੀ ਆਇਆਂ ਨੂੰ, ਦੁਬਾਰਾ ਫਿਰ ਉਹਨਾਂ ਦਾ ਸਵਾਗਤ। ਤੇ ਸਾਡੇ ਬੀਬੀ ਬਲਜਿੰਦਰ ਕੌਰ ਜੀ, ਸਰਦਾਰ ਭੁਪਿੰਦਰ ਸਿੰਘ ਜੀ ਕਾਮਰੇਡ ਸਾਹਿਬ, ਉਹਨਾਂ ਦਾ ਬਹੁਤ ਵੱਡਾ ਉਪਰਾਲਾ ਇਸ ਪਿੰਡ ਦੇ ਵਿੱਚ ਚੰਗੇ ਕਾਰਜ ਕਰਨ ਦਾ, ਉਹਨਾਂ ਦਾ ਧੰਨਵਾਦ। ਜਗਤਾਰ ਸਿੰਘ ਜੀ ਤਾਰੀ, ਸਰਦਾਰ ਨਛੱਤਰ ਸਿੰਘ ਜੀ ਯੂਕੇ, ਉਹਨਾਂ ਨੇ ਉਪਰਾਲਾ ਕੀਤਾ, ਉਹਨਾਂ ਨੇ ਰਕਮ ਭੇਜੀ ਤੇ ਸਾਡੇ ਸਰਪੰਚ ਸਾਹਿਬ ਨੇ ਉਹ ਗਲੀ ਬਣਾਉਣੀ ਸ਼ੁਰੂ ਕੀਤੀ। ਐਸਟੀਮੇਟ ਕੁਝ ਘੱਟ ਸੀਗਾ ਕਿ ਇੰਨੇ ਇੰਟਰਲੋਕ ਲੱਗਣੇ ਨੇ, ਪਰ ਉਸ ਤੋਂ ਵੱਧ ਕੇ ਇੰਟਰਲੋਕ ਲੱਗੇ, ਉਸ ਤੋਂ ਵੱਧ ਕੇ ਮਟੀਰੀਅਲ ਲੱਗਾ। ਜੋ ਨਾਲ ਲੱਗਦੀਆਂ ਚਾਰ ਪੰਜ ਗਲੀਆਂ ਸੀਗੀਆਂ ਛੋਟੀਆਂ ਛੋਟੀਆਂ, ਉਹ ਐਡਵੋਕੇਟ ਸਾਹਿਬ ਨੇ, ਸਾਡੇ ਸਰਪੰਚ ਸਾਹਿਬ ਨੇ ਆਪ ਪਹਿਲ ਕਦਮੀ ਕਰਕੇ ਉਹਨਾਂ ਨੇ ਸੋਚਿਆ ਵੀ ਇਹ ਗਲੀਆਂ ਰਹਿ ਜਾਣੀਆਂ, ਜੇ ਰਹਿ ਗਿਆ ਕੰਮ ਤੇ ਤੁਹਾਨੂੰ ਪਤਾ ਹੀ ਬਾਅਦ ਵਿੱਚ ਰਹਿ ਜਾਂਦਾ ਹੈ, ਬੜਾ ਔਖਾ ਹੁੰਦਾ ਦੁਬਾਰਾ ਸ਼ੁਰੂ ਕਰਨਾ। ਨਾਲ ਦੀ ਨਾਲ ਉਹ ਸਾਰੀਆਂ ਜਿਹੜੀਆਂ ਨੇੜੇ ਨੇੜੇ ਨਾਲ ਲੱਗਦੀਆਂ ਗਲੀਆਂ ਸੀ, ਉਹ ਵੀ ਸਾਰੀਆਂ ਨਾਲ ਦੀ ਨਾਲ ਬਣਾ ਦਿੱਤੀਆਂ ਗਈਆਂ। ਹੁਣ ਇਹ ਹੈ ਕਿ ਸਾਨੂੰ ਇੱਧਰ ਨੂੰ ਜਿਹੜਾ ਹੈ ਕੋਈ ਕੰਮ ਕਰਨ ਦੀ ਲੋੜ ਨਹੀਂ ਪੈਣੀ, ਗਲੀਆਂ ਦੇਖਣ ਦੀ ਲੋੜ ਨਹੀਂ ਪੈਣੀ, ਇੱਧਰਲਾ ਕੰਮ ਕੰਪਲੀਟ ਹੋ ਗਿਆ ਉੱਧਰਲੀਆਂ ਗਲੀਆਂ ਦਾ। ਸੋ ਇਸ ਵਾਸਤੇ NRI ਭਰਾ ਤੁਸੀਂ ਜਿੰਨੇ ਵੀ ਇੱਥੇ ਮੌਜੂਦ ਹੋ, ਬਾਕੀ ਤੁਹਾਡੇ ਨਾਲ ਸਾਰੇ NRI ਭਰਾਵਾਂ ਦੇ ਸੰਪਰਕ ਨੇ, ਉਹਨਾਂ ਨੂੰ ਨਾਲ ਲੈ ਕੇ ਅਸੀਂ ਯਕੀਨ ਦਿਵਾਉਂਦੇ ਹਾਂ, ਵਿਸ਼ਵਾਸ ਦਿਵਾਉਂਦੇ ਹਾਂ ਵੀ ਜੋ ਵੀ ਤੁਸੀਂ ਰਕਮ ਆਪਣੇ ਪਿੰਡ ਵਾਸਤੇ ਭੇਜੋਗੇ, ਉਹ ਪਿੰਡ ਦੇ ਵਿਕਾਸ ਕਾਰਜਾਂ ਦੇ ਵਿੱਚ ਇੱਕ ਇੱਕ ਰੁਪਇਆ ਜਿਹੜਾ ਤੁਹਾਡਾ ਲੱਗੇਗਾ। ਅਸੀਂ ਜਿਹੜਾ ਆ ਪੰਚ ਸਰਪੰਚ ਜੋ ਬਣੇ ਆ, ਪੰਚਾਇਤ ਬਣੀ ਆ, ਉਹ ਇਸੇ ਗੱਲ ਨੂੰ ਮੁੱਖ ਰੱਖ ਕੇ ਬਣੀ ਆ ਵੀ ਅਸੀਂ ਆਪਣੇ ਪਿੰਡ ਦਾ ਵਿਕਾਸ ਚਾਹੁੰਦੇ ਹਾਂ। ਅਸੀਂ ਇਸੇ ਵਾਸਤੇ ਹੀ ਸਾਰੇ ਸਾਡੀਆਂ ਮਾਤਾਵਾਂ ਭੈਣਾਂ ਬੈਠੀਆਂ ਨੇ, ਸਾਡੀਆਂ ਪੰਚ ਸਾਹਿਬਾਨ ਜਿੰਨੀਆਂ ਵੀ ਨੇ, ਉਹ ਵੀ ਹਮੇਸ਼ਾ ਇਹੀ ਗੱਲ ਕਹਿੰਦੇ ਵੀ ਅਸੀਂ ਆਏ ਹੀ ਪੰਚਾਇਤ ਵਿੱਚ ਤਾਂ ਆ ਤਾਂ ਕਿ ਜਿਹੜਾ ਹੈ ਅਸੀਂ ਵਿਕਾਸ ਦੇ ਕੰਮ ਜਿਹੜੇ ਕਰ ਸਕੀਏ। ਸੋ ਮੌਕਾ ਮਿਲਿਆ, ਸਤਿਕਾਰ ਦਿੱਤਾ, ਮਾਣ ਦਿੱਤਾ ਪਿੰਡ ਨੇ, ਤੇ ਅਸੀਂ ਨਗਰ ਨਿਵਾਸੀਆਂ ਦਾ ਕਦੇ ਮਾਣ ਨਹੀਂ ਤੋੜਾਂਗੇ, ਕਦੇ ਵਿਸ਼ਵਾਸ ਨਹੀਂ ਤੋੜਾਂਗੇ। ਸਾਰੇ ਕੰਮ ਜਿਹੜੇ ਨੇ, ਅਧੂਰੇ ਕੰਮ ਜਿਹੜੇ, ਉਹ ਸਾਰੇ ਪੂਰੇ ਕੀਤੇ ਜਾਣਗੇ ਤੇ ਤੁਹਾਡੇ ਸਹਿਯੋਗ ਦੇ ਨਾਲ, NRI ਭਰਾਵਾਂ ਦੇ ਸਹਿਯੋਗ ਦੇ ਨਾਲ ਹੋਣੇ ਨੇ। ਸੋ ਮੈਂ ਬਹੁਤੇ ਸ਼ਬਦ ਨਹੀਂ ਕਹਿਣੇ, ਬਹੁਤਾ ਸਮਾਂ ਨਹੀਂ ਲੈਣਾ, ਕਿਉਂਕਿ NRI ਭਰਾਵਾਂ ਦਾ ਸਮਾਂ ਬੜਾ ਕੀਮਤੀ ਹੈ। ਤੇ ਹੁਣ ਜਿਹੜਾ ਆ ਮੈਂ ਬੇਨਤੀ ਕਰਾਂਗਾ ਸਾਡੇ ਸਤਿਕਾਰਯੋਗ ਸਰਪੰਚ ਸਾਹਿਬ ਐਡਵੋਕੇਟ ਕਿਰਪਾਲ ਸਿੰਘ ਜੀ ਪਾਲੀ, ਉਹਨਾਂ ਨੇ ਤੁਹਾਡੇ ਨਾਲ ਆਪਣੇ ਵਿਚਾਰ ਵੀ ਸਾਂਝੇ ਕਰਨੇ ਨੇ, ਉਹਨਾਂ ਨੇ ਜੋ ਕਾਰਜ ਹੋਏ ਨੇ ਉਹਨਾਂ ਬਾਰੇ ਵੀ ਦੱਸਣਾ। ਜਿਵੇਂ ਮੈਂ ਪਹਿਲਾਂ ਦੱਸਿਆ ਸੀ ਵੀ ਉਹਨਾਂ ਨੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਹੈ, ਜੋ ਕੰਮ ਹੋਣ ਵਾਲੇ ਨੇ ਉਹਨਾਂ ਬਾਰੇ ਵੀ ਦੱਸਣਾ ਹੈ। ਬਹੁਤ ਸਾਰੇ ਅਸੀਂ ਮਤੇ ਪਾਏ ਆ ਕਿ ਆਹ ਆਹ ਕੰਮ ਜਿਹੜੇ ਕਰਨੇ ਨੇ ਪਿੰਡ ਦੇ ਵਿੱਚ। ਸੋ ਇਹ ਸਾਰਾ ਕੁਝ ਤੁਹਾਡੇ ਸਹਿਯੋਗ ਨਾਲ ਹੋਣਾ, ਤੁਹਾਡੀ ਸਲਾਹ ਨਾਲ ਹੋਣਾ। ਜਿੱਥੇ ਕਿਤੇ ਤੁਹਾਨੂੰ ਕਿਸੇ ਗੱਲ ਦੀ ਕਮੀ ਲੱਗੀ, ਉਹ ਤੁਸੀਂ ਦੱਸਣੀ ਵੀ ਹੈ ਕਿ ਆਹ ਤੁਹਾਡੇ ਕੰਮ 'ਚ ਆਹ ਕਮੀ ਹੈ, ਉਸ ਕਮੀ ਨੂੰ ਦੂਰ ਕੀਤਾ ਜਾਣਾ ਹੈ। ਆਪਣੇ ਵੱਲੋਂ ਚੰਗਾ ਕੰਮ ਕਰਨ ਦਾ ਯਤਨ ਕਰਾਂਗੇ, ਪਰ ਫਿਰ ਵੀ ਕਿਤੇ ਵੀ ਕੋਈ ਵੀ ਕਮੀ ਹੋਵੇ, ਉਹ ਨਗਰ ਨਿਵਾਸੀਆਂ ਨੇ ਆਪ ਦੱਸ ਕੇ, ਸਾਨੂੰ ਸਲਾਹ ਦੇ ਕੇ, ਸੁਝਾਅ ਦੇ ਕੇ ਆਪ ਜਿਹੜਾ ਹੈ ਕਰਨਾ ਹੈ, ਕਿਉਂਕਿ ਤੁਸੀਂ ਸਾਰਿਆਂ ਨੇ ਇਹ ਪੰਚਾਇਤ ਚੁਣੀ ਆ, ਤੁਸੀਂ ਹੀ ਪੰਚ ਸਰਪੰਚ ਆ, ਅਸੀਂ ਤੁਹਾਡੇ ਸਹਿਯੋਗ ਦੇ ਨਾਲ ਹੀ ਸਾਰਾ ਕੰਮ ਕਰਨਾ ਹੈ। ਤੇ ਮੈਂ ਬੇਨਤੀ ਕਰਾਂਗਾ ਹੁਣ ਸਾਡੇ ਸਰਪੰਚ ਸਾਹਿਬ ਐਡਵੋਕੇਟ ਕਿਰਪਾਲ ਸਿੰਘ ਜੀ ਪਾਲੀ, ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ।
ਇਸ ਪੰਡਾਲ ਦੇ ਵਿੱਚ ਇਕੱਤਰਿਤ ਮੇਰੇ ਪਿੰਡ ਦੇ ਬਹੁਤ ਹੀ ਸੂਝਵਾਨ ਮੇਰੇ ਸਾਥੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਮਾਈਂਡ ਨਹੀਂ ਕਰਨਾ ਪਲੀਜ਼। ਇਸ ਪੰਡਾਲ ਦੇ ਅੰਦਰ ਮੇਰੇ ਤਿੰਨ ਕਲਾਸ ਫੈਲੋ ਬੈਠੇ ਨੇ। ਮੈਂ ਉਹਨਾਂ ਨੂੰ ਬੇਨਤੀ ਕਰਾਂ ਕਿ ਉਹ ਮੇਰੇ ਨਾਲ ਆ ਜਾਣ। 1984 ਚ ਅਸੀਂ ਇਕੱਠੇ ਨੇ ਇੱਕ ਫੋਟੋ ਕਰਾਈ ਸੀ। ਅੱਜ ਜੇ ਤੁਸੀਂ ਮੇਰੇ ਨਾਲ ਕਰਾ ਲਓ ਤਾਂ ਬੈਟਰ ਹੈ। 1984 ਤੋਂ ਬਾਅਦ ਅਸੀਂ ਪਹਿਲੀ ਕਿੰਨੇ ਸਾਲਾਂ ਬਾਅਦ, ਉਦੋਂ ਕੈਮਰੇ ਸੀ, ਉਹ ਵੀ ਝੁੰਡ ਕੱਢ ਕੇ ਬਣਾਉਣ ਵਾਲੀ ਫੋਟੋ ਜਿਹੜਾ ਬਣਾਉਂਦੇ ਹੁੰਦੇ ਸੀ। ਸਤਪਾਲ ਜੀ ਆ ਜਾਓ, SHO Satpal ਜੀ, ਬਲਵੀਰ ਹੁਸਨਾ ਜੀ, ਬਲਵਿੰਦਰ ਲਾਲੀ ਜੀ, ਇਹ ਮੇਰੇ ਕਲਾਸ ਫੈਲੋ ਨੇ ਜੀ। ਮੈਨੂੰ ਮਾਣ ਹੈ ਇਹਨਾਂ ਦੇ ਉੱਤੇ, ਇਹਨਾਂ ਨੇ ਮੇਰਾ ਸਾਥ ਵੀ ਦਿੱਤਾ। Thank you brother, thank you. ਸਭ ਤੋਂ ਪਹਿਲਾਂ ਮੈਂ ਆਪਣੀ ਟੀਮ ਜਤਿੰਦਰਜੀਤ ਕੌਰ ਜੀ, ਸੁਰਜੀਤ ਕੌਰ, ਛਿੰਦੋ, ਮਨਦੀਪ ਕੌਰ, ਮੁਖਤਿਆਰ ਰਾਮ, ਸੁਰਿੰਦਰ ਕੁਮਾਰ ਬਾਟਾ ਜੀ, ਮਨਜੀਤ ਸਿੰਘ ਖਾਲਸਾ, ਰਣਜੀਤ ਸਿੰਘ ਖਾਲਸਾ, ਤਿਲਕ ਰਾਜ ਜੀ, ਇਹਨਾਂ ਸਾਰਿਆਂ ਦਾ ਮੈਂ ਧੰਨਵਾਦੀ ਹੈ ਔਰ ਰਿਣੀ ਹੈ ਕਿ ਇਹਨਾਂ ਨੇ ਮੇਰੇ ਨਾਲ ਰਲ ਕੇ ਮੋਢੇ ਨਾਲ ਮੋਢਾ ਲਾ ਕੇ ਹਰ ਕੰਮ ਨੇਪਰੇ ਚੜ੍ਹਨ ਦੀ ਕਸਮ ਖਾਧੀ ਹੋਈ ਹੈ। ਔਰ ਸਾਥ ਹੀ ਮੈਂ ਉਹਨਾਂ ਸਾਡੇ ਸਤਿਕਾਰਯੋਗ ਸਾਥੀ ਸਰਦਾਰ ਸੁਰਜੀਤ ਸਿੰਘ ਜੀ ਖਾਲਸਾ, ਸਰਦਾਰ ਬਲਵਿੰਦਰ ਸਿੰਘ ਜੀ, ਸਰਦਾਰ ਜਗਤਾਰ ਸਿੰਘ ਜੀ ਤਾਰੀ, ਸਰਦਾਰ ਨਛੱਤਰ ਸਿੰਘ ਜੀ ਜੋਕੇ, ਅਵਤਾਰ ਸਿੰਘ ਜੀ, ਗੁਰਨੇਕ ਭੂਰਾ ਜੀ, ਜੋਗਿੰਦਰਪਾਲ ਜੀ, ਹਰਦੀਪ ਦੀਪਾ ਜੀ, ਔਰ ਖਾਸ ਕਰਕੇ ਮੈਂ ਤਾਂ ਵੈਸੇ ਮਜ਼ਾਕ ਵੀ ਕਰ ਲੈਂਦਾ ਹੁੰਦਾ, ਸਾਡੇ ਸੇਠੀ ਭਾਜੀ, ਮੈਂ ਉਹਨਾਂ ਨੂੰ ਕਹਿੰਦਾ ਹੁੰਦਾ ਵੀ ਇਹਨੂੰ ਚੌਕੀਦਾਰੀ ਦੇ ਦਿੰਦੇ ਪਿੰਡ ਦੀ। ਇਹਨਾਂ ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦੀ ਹਾਂ ਮੈਂ, ਕਿਉਂਕਿ ਓਨਾ ਚੌਕੀਦਾਰ ਨੂੰ ਨਹੀਂ ਪਤਾ ਹੁੰਦਾ ਜਿੰਨਾ ਸੇਠੀ ਨੂੰ ਪਤਾ ਹੁੰਦਾ। ਚਲੋ, ਤੁਸੀਂ ਸਾਰਿਆਂ ਨੇ ਵੋਟਾਂ ਪਾਈਆਂ, ਮੈਂ ਸਰਪੰਚ ਬਣ ਗਿਆ। ਜਦੋਂ ਸਰਪੰਚ ਬਣਿਆ, ਉਦੋਂ ਇਹ ਹੁੰਦਾ ਸੀ, ਇਹ ਹੋਇਆ ਕਿੱਦਾਂ, ਇਹ ਤਾਂ ਬੜਾ ਮਾੜਾ ਹੋਇਆ, ਹੋਇਆ ਕਿੱਦਾਂ? ਬਈ ਮੈਨੂੰ ਸਤਿਗੁਰੂ ਰਵਿਦਾਸ ਮਹਾਰਾਜ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਉਹਨਾਂ ਨੇ ਇਹ ਮਾਣ ਬਖਸ਼ਿਆ, ਮੈਨੂੰ ਤਾਜ ਦਿੱਤਾ, ਮੈਂ ਪਿੰਡ ਦੀ ਸੇਵਾ ਕਰਨੀ, ਮੈਂ ਆਪਣੇ ਲਈ ਕੁਛ ਨਹੀਂ ਕਰਨਾ।
ਪਹਿਲਾ ਪ੍ਰਣ ਹੈ, ਚਾਹੇ ਉਹ ਐਸਸੀ ਆ, ਚਾਹੇ ਬੀਸੀ ਆ, ਚਾਹੇ ਜਨਰਲ ਆ, ਹਰ ਇੱਕ ਲਈ ਬਰਾਬਰ ਦਾ ਕੰਮ ਹੋਏਗਾ। ਮੈਂ ਆਪਣੇ ਘਰ ਦੇ ਲਈ ਕੋਈ ਗੱਲ ਨਹੀਂ ਕਰਨੀ, ਨਾ ਕਦੇ ਮੇਰੇ ਘਰ ਦਾ, ਮੇਰੇ ਰਾਹ, ਉਹ ਮੇਰਾ ਪ੍ਰਾਈਵੇਟ ਰਾਹ ਹੈ, ਮੈਂ ਪਹਿਲਾਂ ਵੀ ਆਪ ਬਣਾਇਆ, ਅੱਧਾ ਰਹਿੰਦਾ ਉਹ ਵੀ ਮੈਂ ਆਪ ਬਣਾਊਂਗਾ। ਕਦੇ ਪੰਚਾਇਤ ਦੇ ਪੈਸਿਆਂ ਦੇ ਵਿੱਚ ਉਹਨੂੰ ਨਹੀਂ ਦੇਖੂੰਗਾ। ਇਹ ਮੇਰੇ 'ਚ ਇੰਨੀ ਕਪੈਸਿਟੀ ਹੈ। ਜਦੋਂ ਪਹਿਲੀ ਮੀਟਿੰਗ ਸਾਡੀ ਹੋਈ, ਸਾਰੇ ਪੰਚ ਬੈਠੇ ਨੇ, ਇਹਨਾਂ ਨੇ ਮੈਨੂੰ ਕੰਮ, ਮੈਂ ਕਿਹਾ ਮੇਰਾ ਟਿਪਸ ਤੇ ਹੈ। ਪਹਿਲਾ ਪ੍ਰਣ ਸੀ ਵੀ, ਮਾਫ ਕਰਨਾ ਮੇਰਾ ਲਫ਼ਜ਼ ਉੱਦਾਂ ਦਾ ਆਇਆ, ਜੱਟਾਂ ਦੀਆਂ ਜਿਹੜੀਆਂ ਕਬਰਾਂ ਆ, ਉਹਨਾਂ ਦਾ ਰਾਹ ਜਿਹੜਾ ਸਭ ਤੋਂ ਜ਼ਿਆਦਾ ਗੰਦਾ ਆ, ਉਸ ਰਾਹ ਦੇ ਵਿੱਚ ਨਾ ਕੋਈ ਮਿੱਟੀ ਪਾਉਂਦਾ, ਨਾ ਕੋਈ ਬਣਾਉਣ ਨੂੰ ਤਿਆਰ ਹੈ। ਉਹ ਮੇਰਾ ਬਣਾਉਣ ਦਾ ਪਹਿਲਾ ਸੁਪਨਾ ਸੀ ਔਰ ਉਹ ਪੂਰਾ ਕਰੂੰਗਾ ਤੁਹਾਡੇ ਸਹਿਯੋਗ ਦੇ ਨਾਲ। ਅਗਰ ਪਿੰਡ ਵਾਲੇ ਮੇਰਾ ਸਹਿਯੋਗ ਦੇਣਗੇ, ਕਿਉਂਕਿ ਉਸ ਰਾਹ ਦੇ ਲਈ 1 ਲੱਖ ਇੰਟਰਲੋਕ ਲੱਗਦੀ ਹੈ, ਕਬਰਾਂ ਵਾਲੇ ਗੇਟ ਤੋਂ ਲੈ ਕੇ ਹੋ ਸਕਦਾ ਆਹ ਦਰਵਾਜ਼ਾ ਅਸੀਂ ਟਪਾ ਦਈਏ। 1 ਲੱਖ ਇੰਟਰਲੋਕ ਲੱਗਦੀ ਆ, 30 ਲੱਖ ਦਾ ਖਰਚਾ ਹੈ। ਜੇ ਅਸੀਂ ਐਡੀ ਵੱਡੀ ਅਮਾਊਂਟ ਮੰਗੀਏ ਸਰਕਾਰ ਤੋਂ, ਸਰਕਾਰ ਨੇ ਸਾਨੂੰ ਕਿਸ਼ਤਾਂ 'ਚ ਦੇਣੀ, 5 ਸਾਲਾਂ ਦੇ ਵਿੱਚ ਉਹ ਪੂਰਾ ਨਹੀਂ ਹੋਣਾ। ਮੈਨੂੰ ਤੁਹਾਡੇ ਸਹਿਯੋਗ ਦੀ ਲੋੜ ਆ, NRI ਵੀਰਾਂ ਦੇ ਸਹਿਯੋਗ ਦੀ ਲੋੜ ਆ। ਦੂਸਰਾ, ਇਸ ਪਿੰਡ ਦੇ ਅੰਦਰ ਆ ਜਿਹੜੀ ਫਿਰਨੀ ਹੈ, ਇਹਨੂੰ ਪੱਕਾ ਬਣਾਉਣਾ, ਸਾਰੀ ਨੂੰ ਇੰਟਰਲੋਕ ਲਾਉਣਾ। ਮਨਜੀਤ ਸਿੰਘ ਖਾਲਸਾ ਪੰਚ ਬੈਠੇ ਨੇ, ਇਹਨਾਂ ਦੇ ਘਰ ਤੋਂ ਲੈ ਕੇ ਵਾਇਆ ਆ ਥਾਨ ਦੇ ਜਗ੍ਹਾ ਦੇ ਕੋਲੋਂ ਦੀ ਹੋ ਕੇ ਘੁੰਮ ਕੇ ਬੈਂਕੀ, ਬੈਂਕੀ ਤੋਂ ਮੁੜ ਕੇ ਫਿਰ ਇਹਨਾਂ ਦੇ ਘਰ ਦੇ ਤੱਕ ਉਹ ਸਾਰੀ ਫਿਰਨੀ ਬਣਾਉਣੀ, ਇਹ ਮੇਰਾ ਪ੍ਰਣ ਹੈ। ਮੇਰੀ ਟੀਮ ਮੇਰੇ ਨਾਲ ਹੈ ਤਾਂ ਮੈਂ ਕੰਮ ਕਰੂੰਗਾ। ਅਗਰ ਜੇ ਮੇਰੀ ਟੀਮ ਕਹਿ ਦੇਵੇ ਸਾਨੂੰ ਸਰਪੰਚ ਮਨਜ਼ੂਰ ਨਹੀਂ, ਮੈਂ ਕਿਸੇ ਤੋਂ ਸ਼ਿਕਾਇਤ ਨਹੀਂ ਕਰਾਉਣੀ। ਜੇ ਕਿਸੇ ਨੇ ਸ਼ਿਕਾਇਤ ਕਰਨੀ ਬੜੇ ਕਰੀ ਜਾਵੇ, ਮੈਨੂੰ ਕੋਈ ਡਰ ਡੁੱਕਰ ਵੀ ਨਹੀਂ ਹੈ, ਪਰ ਮੈਂ ਸ਼ਿਕਾਇਤ ਨਹੀਂ ਕਰਾਉਣੀ। ਮੈਂ ਉਸੇ ਦਿਨ ਆਪਣਾ ਅਸਤੀਫਾ ਲੈ ਕੇ ਦੂੰਗਾ, ਇਹਨਾਂ ਪੰਚਾਂ ਨੂੰ ਦੇ ਦੂੰਗਾ, ਇਹ ਆਪਣਾ ਕੰਮ ਸਾਂਭ ਲੈਣ। ਅਗਰ ਇਹਨਾਂ ਨੂੰ ਲੱਗੂਗਾ ਮੈਂ ਕੰਮ ਸਹੀ ਨਹੀਂ ਕਰਦਾ, ਅਗਰ ਮੈਂ ਕੰਮ ਗਲਤ ਕਰੂੰਗਾ ਤਾਂ ਪਿੰਡ ਦਾ ਮੈਂ ਜ਼ਿੰਮੇਵਾਰ ਹਾਂ, ਪਿੰਡ ਦਾ ਮੈਂ ਗੁਨਾਹਗਾਰ ਹਾਂ ਜੇ ਮੈਂ ਗਲਤ ਕੰਮ ਕਰਾਂਗਾ। ਜੇ ਅਗਰ ਮੈਂ ਗਲਤ ਕੰਮ ਕਰਾਂਗਾ, ਪੰਚ ਮੇਰਾ ਕੋਈ ਸਾਥ ਨਾ ਦੇਵੇ, ਮੈਨੂੰ ਇਹਨਾਂ ਦੀ ਉੱਥੇ ਜ਼ਰੂਰਤ ਨਹੀਂ ਹੈ ਜੇ ਮੈਂ ਗਲਤ ਕੰਮ ਕਰੂੰਗਾ। ਹੁਣ ਰਹੀ ਗੱਲ ਇਹ ਫਿਰਨੀ ਬਣਾਉਣੀ, ਡਾਕਟਰ ਕਰਮਜੀਤ ਦੇ ਕਲੀਨਿਕ ਤੋਂ ਲੈ ਕੇ ਗੁਰਦੁਆਰੇ ਤੱਕ ਸੜਕ ਦੇ ਦੋਵੇਂ ਪਾਸੇ ਪਾਣੀ ਦੇ ਨਿਕਾਸ ਲਈ ਪਾਈਪ ਪਾਉਣਾ, ਉਹ ਵੀ ਮੇਰਾ ਸੁਪਨਾ ਹੈ। ਅੰਡਰਗਰਾਊਂਡ ਪਾਈਪ ਸੜਕ ਦੇ ਦੋਨੋਂ ਪਾਸੇ ਪਾਇਆ ਜਾਊਗਾ, ਉਹ ਵੀ ਸੁਪਨਾ ਹੈ। ਅਗਰ ਤੁਸੀਂ ਸਾਥ ਦਿਓਗੇ, ਉਹ ਵੀ ਪੂਰਾ ਹੋਊਗਾ। ਇਸ ਫਿਰਨੀ ਦੇ ਅੰਦਰ ਨਾਲੀ ਕੋਈ ਦਿਖਣ ਨਹੀਂ ਦੇਣੀ ਮੈਂ।
ਨਾਲੀ ਕੋਈ ਨਹੀਂ ਦਿਸੇਗੀ, ਨਾਲੀਆਂ ਦੀ ਜਗ੍ਹਾ ਅੰਡਰਗਰਾਉਂਡ ਪਾਈਪ ਹੋਏਗਾ। ਪਿਛਲੀ ਪੰਚਾਇਤ ਨੇ ਪਾਈਪ ਪਾਇਆ ਇੱਕ, ਮੈਂ ਦੇਖਿਆ ਉਹਨੂੰ, ਹਜੇ ਮੇਰਾ ਖਿਆਲ ਸਾਲ ਕੁ ਹੋਇਆ ਟੁੱਟ ਗਿਆ। ਮੈਂ ਆਪਣੀ ਟੀਮ ਦੇ ਸਹਿਯੋਗ ਦੇ ਨਾਲ ਅਸੀਂ ਇੱਕ ਰਾਹ ਬਣਾਇਆ। ਮੇਰੇ ਪੰਚ ਸਾਹਿਬ ਕਹਿ ਕੇ ਗਏ ਪਿਛਲੇ ਪੰਚਾਇਤ ਦੇ ਪੈਸੇ ਪਏ ਸੀ, ਪਿਛਲੇ ਦਾ ਕੋਈ ਨਹੀਂ ਸੀ ਪਿਆ। ਇਹ ਸਾਡੀ ਆਪਣੀ ਹਿੰਮਤ ਹੈ। ਜੇ ਮੈਂ ਨਛੱਤਰ ਸਿੰਘ ਯੂਕੇ ਨੂੰ ਕਹਿ ਸਕਦਾ ਵੀ ਮੈਨੂੰ ਜ਼ਰੂਰਤ ਹੈ ਪਿੰਡ ਦੀ, ਇਹ ਮੇਰਾ ਸਾਥ ਦੇ ਸਕਦਾ। ਜੇ ਮੈਂ ਜੇਈ ਸਾਡਾ ਮੁਹੰਮਦ ਜ਼ੈਦ ਹੈ ਜਾਂ ਜਗਰੂਪ ਸਿੰਘ ਸੈਕਟਰੀ ਆ, ਜੇ ਮੈਂ ਉਹਨਾਂ ਨੂੰ ਕਹਿ ਸਕਦਾ, ਉਹਨਾਂ ਦੇ ਮੈਂ ਕੇਸ ਫ੍ਰੀ ਲੜ ਸਕਦਾ, ਤਾਂ ਉਹ ਮੈਨੂੰ ਸਹਿਯੋਗ ਵੀ ਦੇ ਸਕਦੇ ਨੇ। ਮੇਰੀ ਇੱਕ ਏਮ ਆ, ਜਿਹੜਾ ਕੰਮ ਸ਼ੁਰੂ ਕਰ ਲਿਆ ਉਹਨੂੰ ਖਤਮ ਕਰਕੇ ਹਟਾਂਗੇ, ਐਂਡ ਕਰਕੇ ਹਟੂੰਗਾ, ਵਿੱਚ ਵਿਚਾਲੇ ਨਹੀਂ ਤਾਂ ਤੁਸੀਂ ਦੇਖ ਲਓ ਕਿੰਨੇ ਟੋਏ ਪਏ ਹੋ ਆ, ਕਿੱਥੇ ਕਿਤੇ ਚੌਂਕ 'ਚ ਇੰਟਰਲੋਕ ਲੱਗੀ ਹੋ ਆ, ਕਿਤੇ ਵਿਚਾਲੇ ਇੰਟਰਲੋਕ ਲੱਗੀ ਹੋ, ਸਾਈਡਾਂ ਖਾਲੀ ਆ। ਪਰ ਇਹ ਕੰਮ ਨਹੀਂ ਹੋਊਗਾ ਜਿੰਨਾ ਚਿਰ ਤੁਸੀਂ ਸਾਰੇ ਪੰਚ ਮੇਰੇ ਨਾਲ ਆ। ਚਾਹੇ ਮੈਨੂੰ ਜਿੰਨੇ ਮਰਜ਼ੀ ਕੋਲੋਂ ਪੈਸੇ ਲਾਉਣ ਪਏ, ਮੇਰੀ ਆਪਣੀ ਕਮਾਈ ਵੀ ਲੱਗ ਜੇ, ਮੈਨੂੰ ਕੋਈ ਇਤਰਾਜ਼ ਨਹੀਂ ਹੈ। ਪਰ ਜਿਹੜਾ ਕੰਮ ਆਪਾਂ ਸ਼ੁਰੂ ਕਰਨਾ, ਕੰਮ ਰੁਕਣ ਨਹੀਂ ਦੇਣਾ। ਤੁਸੀਂ ਮੇਰਾ ਸਾਥ ਜ਼ਰੂਰ ਦਿਓ। ਉਸ ਤੋਂ ਇਲਾਵਾ ਆ ਜਿਹੜਾ ਰਾਹ ਕੱਚਾ ਜਾਂਦਾ ਪੰਚ ਸਾਹਿਬ ਉਹਨਾਂ ਦੇ ਖੂਹਾਂ ਵੱਲ ਨੂੰ, ਇਹਦੇ ਲਈ ਪੱਕੀ ਸੜਕ ਮਨਜ਼ੂਰ ਕਰਾਉਣਾ, ਤੂਰਾਂ ਵਾਲਾ ਰਾਹ ਜਿਹਨੂੰ ਆਪਾਂ ਕਹਿੰਦੇ ਆ, ਉਹ ਵੀ ਸਾਡੇ ਟਾਰਗੇਟ ਤੇ ਆ। ਬੜੀ ਮਾੜੀ, ਛੋਟੀ ਮਾੜੀ। ਬੜੀ ਮਾੜੀ ਲਈ ਜਿਹੜਾ ਰਸਤਾ ਜਾਂਦਾ ਉਹਦੇ ਤੇ ਇੰਟਰਲੋਕ ਨਹੀਂ ਲੱਗੀ, ਪੱਕੀ ਇੱਟ ਲੱਗੀ ਹੈ। ਪਰ ਮੇਰਾ ਇੱਕ ਸੁਪਨਾ ਆ, ਅਗਰ ਪੰਚਾਇਤ ਸਾਥ ਦੇਵੇ, ਪਿੰਡ ਵਾਲੇ ਸਾਥ ਦੇਣ, ਉੱਥੇ ਨੂੰ ਸੜਕ ਉਹਦੀ ਕੱਢ ਕੇ ਮਜਾਰੇ ਨੂੰ ਲਗਾਈ ਜਾਊਗੀ। ਪੱਕੀ ਸੜਕ, ਨਾ ਕਿ ਇੰਟਰਲੋਕ ਵਾਲੀ, ਜਿਹੜੀ ਕਿ ਸਰਕਾਰੀ ਹੋਏਗੀ, ਉਹ ਜਿਹੜੀ ਕਿ ਉਹ ਬਣਾਉਣਾ ਸਾਡਾ ਕੰਮ ਹੈ, ਜੇ ਤੁਸੀਂ ਪਿੰਡ ਵਾਲੇ ਸਾਥ ਦਿਓਗੇ। ਛੋਟੀ ਮਾੜੀ ਧੁਰ ਤੱਕ ਬਜਰੀ ਵਾਲੀ ਸੜਕ ਬਣਾਉਣੀ, ਉਹ ਵੀ ਸਾਡੀ ਪੰਚਾਇਤ ਦਾ ਸੁਪਨਾ, ਜੇ ਸਾਰੇ ਤੁਸੀਂ ਸਾਡਾ ਸਾਥ ਦਿਓਗੇ। ਅਗਰ ਇਹ ਜਿਹੜੇ ਕੰਮ ਹੈ, ਛੋਟੀਆਂ ਮੋਟੀਆਂ ਗਲੀਆਂ, ਪਹਿਲਾਂ ਇੱਕ ਨਾ ਪਿਛਲੀ ਪੰਚਾਇਤ ਤੇ ਐਲੀਗੇਸ਼ਨ ਲੱਗਦਾ ਸੀ, ਮੇਰੀ ਗੱਲ ਧਿਆਨ ਨਾਲ ਸੁਣਨੀ, ਪਿਛਲੀ ਪੰਚਾਇਤ ਤੇ ਐਲੀਗੇਸ਼ਨ ਲੱਗਦਾ ਸੀ ਜੋ ਕਰ ਲਿਆ ਆਪਣੇ ਲਈ ਕਰ ਲਿਆ, ਪਰ ਨਹੀਂ, ਜੋ ਕਰ ਲਿਆ ਆਪਣੇ ਲਈ ਨਹੀਂ ਕੀਤਾ, ਮੈਂ ਜੋ ਸ਼ੁਰੂ ਕੀਤਾ ਸਾਰਿਆਂ ਲਈ ਕੀਤਾ। ਮੈਂ ਆਪਣੇ ਲਈ ਨਹੀਂ ਕੀਤਾ, ਆਪਣੇ ਸਮਾਜ ਲਈ ਨਹੀਂ ਕੀਤਾ, ਆਪਣੇ ਮਹੱਲੇ ਲਈ ਨਹੀਂ ਕੀਤਾ।
ਜੋ ਕੀਤਾ ਸਾਰੇ ਪਿੰਡ ਲਈ ਪੂਰੀ ਦੀ ਪੂਰੀ 110% ਆਬਾਦੀ ਪਿੰਡ ਦੀ ਉਸ ਰਾਹ ਵਿੱਚ ਦੀ ਲੰਘਦੀ ਜਿਹੜਾ ਅਸੀਂ ਬਣਾਇਆ। ਉਸ ਤੋਂ ਬਾਅਦ ਅੱਗੇ ਵੀ ਬਣਾਵਾਂਗੇ। ਮੈਂ ਇੱਧਰ ਇੱਕ ਮਿਣਤੀ ਕੀਤੀ ਆ ਰਾਹ ਦੀ, ਦੀਪਾ ਇੱਥੇ ਪਿੱਛੇ ਖੜਾ ਸੀ, ਚਲੇ ਗਿਆ ਉੱਠ ਮੈਨੂੰ ਲੱਗਦਾ। ਦੀਪੇ ਉਹਨਾਂ ਦੇ ਖੂਹ ਦੀ ਸੇਠੀ ਦੇ ਘਰ ਤੋਂ ਲੈ ਕੇ ਦੀਪੇ ਦੇ ਖੂਹ ਤੱਕ, ਨਾਲ ਤਾਰੀ ਦਾ ਖੂਹ ਆ। 1 ਲੱਖ ਇੰਟਰਲੋਕ ਲੱਗਦੀ ਆ ਇੱਥੇ। ਜੇ 80 mm ਦੀ ਇੰਟਰਲੋਕ ਲਾਈਏ ਤਾਂ 40 ਲੱਖ ਰੁਪਏ ਦਾ ਖਰਚਾ ਆ। ਉਹ 40 ਲੱਖ ਰੁਪਈਆ ਮੈਂ ਕਿੱਥੋਂ ਲਿਆਉਣਾ? ਮੈਂ ਮਹੀਨੇ ਦਾ 50,000 ਰੁਪਈਆ ਕਮਾ ਲੈਂਦਾ। ਜੇ ਮੈਂ ਸਾਲ ਦੀ ਵੀ ਲਾਓ ਮੇਰੇ ਕਿੰਨੇ ਬਣ ਜਾਣੇ ਆ? 6 ਲੱਖ ਬਣਨਾ। 5 ਸਾਲਾਂ 'ਚ 30 ਲੱਖ ਰੁਪਏ ਮੈਂ ਇੱਕੋ ਹੀ ਰਾਹ ਬਣਾ ਸਕਦਾ। ਬਾਕੀ ਤਾਂ ਮੈਨੂੰ ਤੁਹਾਡੀਆਂ ਜੇਬਾਂ ਕੱਟਣੀਆਂ ਪੈਣੀਆਂ। ਕਿਉਂ ਜੀ? ਹੁਣ ਇਸ ਕਰਕੇ ਕੰਮ ਜਿਹੜੇ ਹੈ ਸਾਡੀ ਸਾਰੀ ਪੰਚਾਇਤ ਵਚਨਬੱਧ ਹੈ। ਕਿਉਂ ਜੀ ਪੰਚ ਸਾਹਿਬ, ਮੈਂ ਕੋਈ ਗਲਤ ਨਹੀਂ ਬੋਲਦਾ, ਤੁਸੀਂ ਵਚਨਬੱਧ ਹੋ ਪਿੰਡ ਦੇ ਕੰਮ ਕਰਨੇ ਲਈ?
ਬਿਲਕੁਲ ਜੀ, ਬਿਲਕੁਲ।
ਬਿਲਕੁਲ ਬਿਲਕੁਲ।
ਸਾਰੇ ਪੰਚ ਵਚਨਬੱਧ ਹੈ ਪਿੰਡ ਦੇ ਵਿਕਾਸ ਦੇ ਕੰਮ ਕਰਨ ਲਈ, ਕੋਈ ਆਪਣੇ ਘਰ ਦਾ ਕੰਮ ਨਹੀਂ ਕਰੂਗਾ। ਇੱਕ ਮੈਂ ਇਲੈਕਸ਼ਨ ਦੌਰਾਨ ਵਾਅਦਾ ਕੀਤਾ ਸੀ, ਉਹ ਅੱਜ ਵੀ ਯਾਦ ਹੈ। ਸਾਡੇ ਪੰਚ ਸਾਹਿਬ ਬੈਠੇ ਨੇ, ਇਹਨੇ ਵੀ ਕੀਤਾ ਸੀ। ਮੈਂ ਆਪਣੀ ਵਿੱਤ ਮੁਤਾਬਕ ਵਾਅਦਾ ਕੀਤਾ ਸੀ। ਕੁਆੜੀਆਂ ਦੇ ਘਰਾਂ ਵਾਲਾ, ਉਹਨਾਂ ਕੋਲ ਉੱਥੇ ਪਾਣੀ ਦੇ ਨਿਕਾਸ ਲਈ ਜਗ੍ਹਾ ਨਹੀਂ ਹੈ। ਉਹ ਜਿਹੜਾ ਪਾਣੀ ਦਾ ਉਹਨਾਂ ਦਾ ਨਿਕਾਸ ਜ਼ਿਆਦਾ ਉੱਥੋਂ ਪਾਈਪ ਪਾ ਕੇ ਇੱਥੇ ਮੁੜ ਕੇ ਉਸੇ ਛੱਪੜ ਦੇ ਵਿੱਚ ਆਊਗਾ, ਜਾਂ ਉੱਥੇ ਕੋਈ ਜਗ੍ਹਾ ਉਹਨਾਂ ਨੂੰ ਲੈ ਕੇ ਦੇ ਕੇ ਉੱਥੇ ਉਹਨਾਂ ਨੂੰ ਡਿੱਪ ਬਣਾ ਕੇ ਪਾਣੀ ਉਹਦਾ ਉੱਥੇ ਨਿਕਾਸ ਕੀਤਾ ਜਾਊਗਾ।
ਅੱਜ ਅਸੀਂ ਪਿੰਡ ਦੇ ਵਿੱਚ ਇੱਕ ਸਪੈਸ਼ਲ ਆਮ ਇਜਲਾਸ ਬੁਲਾਇਆ। ਮੈਂ ਬਤੌਰ ਸਰਪੰਚ pind Chhokran, ਨਾਲ ਮੇਰੀ ਪੰਚਾਇਤ ਦੇ ਮੈਂਬਰ ਸਨ ਜਿਹੜੇ ਕਿ ਮਨਜੀਤ ਸਿੰਘ ਖਾਲਸਾ, ਰਣਜੀਤ ਸਿੰਘ ਖਾਲਸਾ, ਜਤਿੰਦਰਜੀਤ ਕੌਰ, ਸੁਰਜੀਤ ਕੌਰ, ਮਨਦੀਪ ਕੌਰ, ਸ਼੍ਰੀਮਤੀ ਸ਼ਿੰਦੋ ਤਿਲਕਰਾਜ, ਸੁਰਿੰਦਰ ਕੁਮਾਰ ਬਾਟਾ ਜੀ, ਮੁਖਤਿਆਰ ਰਾਮ ਅਤੇ ਨਾਲ ਸਾਡੇ ਸੈਕਟਰੀ ਸੀਗੇ ਜਗਰੂਪ ਸਿੰਘ ਜੀ, ਨਾਲ ਹੀ ਮੁਹੰਮਦ ਜੀ ਸੀਗਾ, ਮੁਹੰਮਦ ਜੈਦ ਸਾਹਿਬ ਜੀ ਨੇ ਸਾਡੇ। ਅਸੀਂ ਸਾਰਿਆਂ ਨੇ ਰਲ ਕੇ ਪਿੰਡ ਵਿੱਚ ਜਿਹੜਾ ਸਪੈਸ਼ਲ ਆਮ ਇਜਲਾਸ ਬੁਲਾਇਆ, ਉਹ ਸਿਰਫ ਇਸ ਕਰਕੇ ਬਣਾਇਆ ਸੀ ਕਿ ਸਾਡੇ ਪਿੰਡ ਦੇ ਜਿਹੜੇ ਨਛੱਤਰ ਸਿੰਘ ਯੂਕੇ ਤੋਂ ਆਏ ਨੇ, ਉਹ NRI ਨੇ, ਉਹਨਾਂ ਨੇ ਸਾਡੇ ਪਿੰਡ ਦੇ ਵਿਕਾਸ ਦੇ ਲਈ ਪੰਚਾਇਤ ਨੂੰ ਸਾਡੇ ਮਾੜੀ ਜਿਹੀ ਗੱਲ ਕਹਿਣ 'ਤੇ ਸਹਿਯੋਗ ਦਿੱਤਾ ਸਾਨੂੰ। ਉਹਦੇ ਨਾਲ ਉਹਦਾ ਜਿਹੜਾ ਉਹਨਾਂ ਨੇ ਸਹਿਯੋਗ ਦਿੱਤਾ, ਉਹਨਾਂ ਦੇ ਨਾਲ ਸਾਡੇ ਪੰਡਿਤ ਵਿਪਨ ਕੁਮਾਰ ਜੀ ਸੀਗੇ, ਉਹਨਾਂ ਨੇ ਵੀ ਸਾਨੂੰ ਸਹਿਯੋਗ ਦਿੱਤਾ। ਇਹਨਾਂ ਦੋਨਾਂ ਭਰਾਵਾਂ ਨੇ ਰਲ ਕੇ ਸਾਨੂੰ 1,35,000 ਰੁਪਏ ਦਾ, 1,40,000 ਰੁਪਏ ਦਾ ਸਹਿਯੋਗ ਦਿੱਤਾ ਦੋਨਾਂ ਨੇ। 1,15,000 ਰੁਪਏ ਨਛੱਤਰ ਸਿੰਘ ਯੂਕੇ ਨੇ, 20,000 ਰੁਪਏ ਪੰਡਿਤ ਵਿਪਨ ਕੁਮਾਰ ਨੇ। ਅਤੇ ਉਹਦੇ ਨਾਲ ਅਸੀਂ 300 ਫੁੱਟ ਲੰਬੀ ਗਲੀ ਜਿਹੜੀ ਹੈ ਅਤੇ ਉਹਦੇ ਨਾਲ 4 ਕਨੈਕਟਡ ਗਲੀਆਂ ਜਿਹੜੀਆਂ ਬਣਾਈਆਂ। ਉਹਦੇ ਉੱਤੇ ਜਿਹੜੀ ਲੇਬਰ ਹੈ ਉਹ ਅਸੀਂ ਹਜੇ ਫਿਲਹਾਲ ਆਪਣੇ ਜੇਬ 'ਚੋਂ ਪਾਈ ਹੈ।
ਅਤੇ ਉਸ ਤੋਂ ਇਲਾਵਾ ਇਹ ਜਿਹੜਾ ਅਸੀਂ ਸਪੈਸ਼ਲ ਆਮ ਇਜਲਾਸ ਸੀਗਾ, ਨਛੱਤਰ ਸਿੰਘ ਯੂਕੇ ਅਤੇ ਪੰਡਿਤ ਵਿਪਨ ਕੁਮਾਰ ਦੇ ਮਾਣ ਸਨਮਾਨ ਦੇ ਲਈ, ਉਹਨਾਂ ਨੂੰ welcome ਕਰਨ ਦੇ ਲਈ ਕੀਤਾ ਸੀਗਾ। ਅਤੇ ਉਸ ਤੋਂ ਇਲਾਵਾ ਅਸੀਂ ਪਿੰਡ ਨੂੰ ਜਿਹੜੀਆਂ ਕਿ ਗ੍ਰਾਂਟਾਂ ਆਉਂਦੀਆਂ ਜਾਂ ਪਿੰਡ ਦੇ ਭਲੇ ਦੇ ਲਈ ਜਾਂ ਸਰਕਾਰੀ ਜਿਹੜੀਆਂ ਸਕੀਮਾਂ, ਜਿਵੇਂ ਕਿ ਨਰੇਗਾ ਦੇ ਵਿੱਚ ਅਸੀਂ ਜੋਬ ਕਾਰਡ ਬਣਾਉਣ ਲਈ ਫਾਰਮ ਭਰਨੇ ਦੀ ਗੱਲ ਕੀਤੀ ਹੈ, ਕੱਚੇ ਮਕਾਨਾਂ ਦੀ ਜਿਹੜੀ ਕਿ ਸਰਕਾਰ ਵੱਲੋਂ ਗ੍ਰਾਂਟ ਆਉਂਦੀ ਆ ਉਹਦੀ ਗੱਲ ਕੀਤੀ ਆ, ਇੱਕ ਸਕਿਲਡ ਵਰਕਰ ਦੀ ਗੱਲਬਾਤ ਕੀਤੀ ਆ, ਦੂਸਰੀ ਅਸੀਂ ਗੱਲਬਾਤ ਕੀਤੀ ਆ ਨਰੇਗਾ ਦੇ ਅਧੀਨ ਜਿਹੜੇ ਕੰਮ ਕਰਨ ਵਾਲੇ ਸਾਡੇ ਜੋਬ ਕਾਰਡ ਬਣੇ ਹੋਏ ਕਾਰਡ ਹੋਲਡਰ ਨੇ ਜਾਂ ਨਵੇਂ ਕਾਰਡ ਬਣਾਉਣ ਵਾਲੇ। ਇੱਕ ਅਸੀਂ ਗੱਲ ਕੀਤੀ ਹੈ ਕਿ ਮੋਦੀ ਜੀ ਸਰਕਾਰ ਵੱਲੋਂ ਜਿਹੜਾ 2000 ਰੁਪਏ ਕਿਸਾਨਾਂ ਨੂੰ ਆਉਂਦਾ ਹੈ, ਉਹਦੇ 'ਚ ਕਈ ਜਿਹੜੇ ਬੰਦੇ ਹੈਗੇ ਆ ਉਹਨਾਂ ਦੇ ਆਧਾਰ ਕਾਰਡ ਜਿਹੜੇ ਲਿੰਕ ਨਹੀਂ ਅਕਾਊਂਟ ਦੇ ਨਾਲ, ਉਹ ਆਧਾਰ ਕਾਰਡ ਲਿੰਕ ਕਰਾਉਣ ਲਈ ਵੀ ਅਸੀਂ ਲੋਕਾਂ ਨੂੰ ਉਤਸ਼ਾਹਿਤ ਕੀਤਾ, ਲੋਕਾਂ ਨਾਲ ਗੱਲਬਾਤ ਕੀਤੀ ਹੈ, ਲੋਕਾਂ ਨੂੰ ਉਹਦੇ ਬਾਰੇ ਜਾਣਕਾਰੀ ਦਿੱਤੀ ਹੈ ਔਰ ਨਵੇਂ ਜਿਹੜੇ ਖਾਤੇ ਖੋਲ੍ਹਣ ਦੀ ਵੀ ਗੱਲਬਾਤ ਕਹੀ ਹੈ, ਉਹਦੇ ਲਈ ਵੀ ਅਸੀਂ ਆਪਣੇ ਜਿਹੜੇ ਪਿੰਡ ਵਾਸੀਆਂ ਨੂੰ ਦੱਸਿਆ ਵੀ ਤੁਸੀਂ ਸਾਰੇ ਜਣੇ ਆਪਣੀ ਆਪਣੀ ਫਰਦ ਜਮ੍ਹਾਂਬੰਦੀ ਲੈ ਕੇ ਆਓ ਅਤੇ ਫਰਦ ਜਮ੍ਹਾਂਬੰਦੀ ਨਾਲ ਲੈ ਕੇ ਤੁਸੀਂ ਨਵਾਂ ਵੀ ਆਪਣਾ ਅਕਾਊਂਟ ਖੁਲ੍ਹਾ ਸਕਦੇ ਹੋ। ਇਸ ਕਰਕੇ ਅਸੀਂ ਪਿੰਡ ਦੇ ਵਿਕਾਸ ਦੇ ਲਈ ਵਚਨਬੱਧ ਹਾਂ ਅਤੇ ਪਿੰਡ ਦੇ ਵਿੱਚ ਜਿਹੜਾ ਵਿਕਾਸ ਹੋਣਾ ਚਾਹੀਦਾ, ਅਸੀਂ ਉਹਦੇ ਲਈ ਸਾਰੀ ਪੰਚਾਇਤ ਵਚਨਬੱਧ ਆ। ਅਸੀਂ NRI ਵੀਰਾਂ ਨੂੰ ਵੀ ਰਿਕੁਐਸਟ ਕਰਦੇ ਹਾਂ ਕਿ ਉਹ ਵੀ ਸਾਨੂੰ ਵੱਧ ਤੋਂ ਵੱਧ ਸਹਿਯੋਗ ਦੇਣ, ਕਿਉਂਕਿ ਸਰਕਾਰ ਨੇ ਗ੍ਰਾਂਟ ਸਮੇਂ ਸਮੇਂ ਸਿਰ ਦੇਣੀ ਆ। ਜੇਕਰ ਪਿੰਡ ਦੇ NRI ਜਾਂ ਪਿੰਡ ਦੇ, ਕੋਈ ਜ਼ਰੂਰੀ ਨਹੀਂ ਵੀ NRI, ਜਿਹੜੇ ਪਿੰਡ ਦੇ ਵਾਸੀ ਨੇ, ਜਿਹੜੇ ਇੱਥੇ ਪਿੰਡ 'ਚ ਰਹਿੰਦੇ ਨੇ, ਉਹ ਵੀ ਚਾਹਵਾਨ ਨੇ ਪਿੰਡ ਪੰਚਾਇਤ ਨੂੰ ਸਹਿਯੋਗ ਦੇਣ ਲਈ, ਉਹ ਸਾਨੂੰ ਸਹਿਯੋਗ ਦੇਣ। ਹਰ ਇੱਕ ਵਿਅਕਤੀ ਜਿਹੜਾ ਵੀ ਪਿੰਡ ਦੀ ਪੰਚਾਇਤ ਨੂੰ ਸਹਿਯੋਗ ਦੇਵੇਗਾ, ਚਾਹੇ ਉਹ ਪੈਸੇ ਦੇ ਰੂਪ ਵਿੱਚ ਹੋਵੇ, ਚਾਹੇ ਉਹ ਇੱਟਾਂ ਦੇ ਰੂਪ ਵਿੱਚ ਹੋਵੇ, ਚਾਹੇ ਸੀਮੈਂਟ ਦੇ ਰੂਪ ਵਿੱਚ ਹੋਵੇ, ਚਾਹੇ ਕਿਸੇ ਵੀ ਰੂਪ ਵਿੱਚ, ਉਹ ਪਾਰਦਰਸ਼ੀ ਹੋਊਗਾ, ਉਹਦਾ ਇੱਕ ਇੱਕ ਹਿਸਾਬ ਦਿੱਤਾ ਜਾਊਗਾ।